ਆ ਜਾਓ, ਮੈਂ ਕਿਹਾ YouTube ਤੇ ਵੀ 10 ਮਿੰਟ ਅੱਜ live ਹੋ ਜਾਈਏ, 2-4 ਮਿੰਟ ਗੱਲਾਂ ਬਾਤਾਂ ਕਰ ਲਈਏ, ਤੁਹਾਨੂੰ ਦਿਖਾਉਣੇ ਆ ਆਪਣੀਆਂ ਘੋੜੀਆਂ ਤੇ ਰਾਣੀ ਤੇ ਦੂਜੀ ਦਾ ਨਾਂ ਰੱਖਿਆ ਪਿਆਰ ਚ ਲਾਡੋ ਹੀ ਰੱਖਦੇ ਆ, ਚੱਲ ਲਾਡੋ ਐ। ਤੇ ਆਹ ਸੀਗੀ ਰਾਣੀ ਤੇ ਲਾਡੋ, ਇਹਦਾ ਨਾਮ ਮੈਂ ਲਾਡੋ ਰੱਖਤਾ, ਇਹਦਾ ਨਾਮ ਮੈਂ ਰਾਣੀ ਰੱਖਤਾ। ਰਾਣੀ ਤਾਂ ਚੱਲ ਪਹਿਲਾਂ ਦਾ ਰੱਖਿਆ ਹੋਇਆ। ਗੁੱਸੇ ਨਾ ਹੋਇਆ ਕਰ ਨੀ ਮੇਰਾ ਪੁੱਤ, ਗੁੱਸੇ ਨਾ ਹੋਇਆ ਕਰ। ਗੁੱਸੇ ਹੋ ਜਾਂਦੀ ਹੈ ਕਦੇ ਕਦੇ, ਗੁੱਸਾ ਵੀ ਫਿਰ ਪੂਰਾ ਅੱਤ ਦਾ ਹੀ ਕਰਦੀ ਆ, ਹਰਖ ਜਾਂਦੀ ਆ ਪੂਰਾ। ਤੇ ਇਹਦਾ ਨਾਂ ਕੀ ਰੱਖੀਏ ਹਲੇ? ਲਾਡੋ, ਫਿਲਹਾਲ ਲਾਡੋ ਨਾਂ ਤੁਹਾਨੂੰ ਕਿਵੇਂ ਲੱਗਿਆ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ। ਪਰ ਮੇਰਾ ਨਾਂ ਕੁਛ ਹੋਰ ਰੱਖਣ ਦੀ ਇਰਾਦਾ ਹੈ। ਤੇ ਇਹਦਾ ਨਾਂ ਕੀ ਰੱਖੀਏ, ਸਮਝ ਚੋਂ ਗੱਲ ਬਾਹਰ ਆ। ਤੇ ਬਾਕੀ ਤੁਸੀਂ ਆਪਣੀ ਸਲਾਹ ਦਿਓ ਕਮੈਂਟਾਂ ਦੇ ਵਿੱਚ, ਜਿਵੇਂ ਤੁਸੀਂ ਕਹੋਗੇ ਉਵੇਂ ਇਹਦਾ ਨਾਂ ਆਪਾਂ ਰੱਖ ਦਾਂਗੇ ਦੋਸਤੋ। ਤੇ ਜਿਵੇਂ ਤੁਹਾਨੂੰ ਵਧੀਆ ਲੱਗੂ। ਤੇ ਆਪਣੀਆਂ ਘੋੜੀਆਂ ਵਧੀਆ ਤਿਆਰ ਨੇ ਜਾਂ ਨਾ, ਇਹ ਵੀ ਜ਼ਰੂਰ ਦੱਸਿਓ, ਕੋਈ ਘਾਟ ਤਾਂ ਨਹੀਂ ਹੈਗੀ। ਤੇ ਬਾਕੀ ਸਿਰੇ ਸਾਰੇ ਵੀਰ ਭਾਈਆਂ ਦਾ ਧੰਨਵਾਦ ਹੈ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਨੇ। ਸਤਿ ਸ੍ਰੀ ਅਕਾਲ।